ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਫੇਰ ਬਾਈ ਗੁਰਮੀਤ ਕੋਲੇ ਪਹੁੰਚੇ ਆ ਦੋਸਤੋ, ਪਿੰਡ ਕਿੰਗਰਿਆਂ ਦੇ ਵਿੱਚ, ਜ਼ਿਲ੍ਹਾ ਦੋਸਤੋ ਫਰੀਦਕੋਟ ਪੈ ਜਾਂਦਾ ਇਸ ਪਿੰਡ ਨੂੰ ਤੇ ਤਹਿਸੀਲ ਦੋਸਤੋ ਇਸ ਪਿੰਡ ਨੂੰ ਸਾਦਿਕ ਪੈਂਦੀ ਆ। ਬਾਈ ਕੋਲੇ ਦੋਸਤੋ ਫੇਰ ਤਾਜ਼ੀ ਸੂਈ ਜਰਸੀ ਆ ਦੋਸਤੋ, ਸਾਰੀ ਡਿਟੇਲ ਦੋਸਤੋ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਦੋਸਤੋ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਦੋਸਤੋ, ਬਾਈ ਕੋਲੇ ਆਏ ਗੇੜੇ ਤੁਹਾਨੂੰ ਦੱਸੀਦਾ ਵੀ ਚੰਗੇ ਤੋਂ ਚੰਗਾ ਹੀ ਪਸ਼ੂ ਹੁੰਦਾ। ਐਤਕੀ ਫੇਰ ਦੋਸਤੋ ਸੋਹਣੀ ਜਰਸੀ ਆ ਦੋਸਤੋ, ਚੰਗੀ ਵੇਲ ਲੈਂਥ ਦੀ ਆ, ਸੋਹਣਾ ਕੱਦ ਕਾਠ ਆ। ਜਾਣਕਾਰੀ ਪ੍ਰੋਪਰ ਬਾਈ ਤੋਂ ਲੈਨੇ ਆ। ਆਓ ਬਾਈ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਕੀ ਵਧੀਆ ਵੀਰੇ, ਤੁਸੀਂ
ਹੋਰ ਠੀਕ ਠਾਕ? ਠੀਕ ਆ। ਤੇ ਬਾਈ, ਪਹਿਲਾਂ ਇਦੂੰ ਜਿਹੜੀ ਆਪਾਂ HF cross ਅੰਗ ਦੇ ਵਿੱਚ ਸੀ ਜਿਹੜੀ ਵੀਡੀਓ ਪਾਈ ਗੱਭਣ ਦੀ, ਉਹ ਸੇਲ ਹੋ ਗਈ ਬਾਈ?
ਹਾਂ ਹਾਂ, ਉਹ ਅਗਲੇ ਦਿਨ ਹੋ ਗਈ ਸੀ ਵੀਰੇ।
ਠੀਕ ਆ, ਅਗਲੇ ਦਿਨ ਸੇਲ ਹੋ ਗਈ ਸੀ। ਠੀਕ ਆ, ਚੰਗੇ ਫੋਨ ਫਾਨ ਆ ਗਏ?
ਹਾਂ ਹਾਂ ਵੀਰੇ, ਵਧੀਆ, ਬਹੁਤ ਵਧੀਆ।
ਅੱਛਾ।
ਦੂਜੇ ਆਪਣੇ ਸਾਦਿਕ ਹੀ ਗਈ ਨਾਲ ਹੀ।
ਠੀਕ ਆ।
ਹਾਂ, ਹਾਂ।
ਨੇੜੇ ਹੀ ਗਈ ਆ।
ਹਾਂ, ਫਾਰਮ 'ਚ ਗਈ ਬੈੜੋ।
ਠੀਕ ਆ, ਫਾਰਮ ਦੇ ਵਿੱਚ ਗਈ।
ਹਾਂਜੀ, ਹਾਂਜੀ।
ਠੀਕ ਆ, ਅੱਜ ਫਿਰ ਇੱਕ ਜਰਸੀ ਲਿਆਂਦੀ ਬਈ?
ਹਾਂਜੀ ਹਾਂਜੀ, ਜਰਸੀ ਆ ਵੀਰੇ।
ਠੀਕ ਆ, ਕਿੰਨਵਾਂ ਸੂਆ ਸੂਈ ਹੈ ਬਈ?
ਇਹ ਵੀਰੇ ਪਹਿਲਾ ਸੂਆ ਮੈਂ ਦਿੱਤੀ ਸੀ, ਪਿੰਡ 'ਚ ਹੀ ਆਪਣੇ ਦੋ ਤਿੰਨ ਘਰ ਸੰਨ ਛੱਡ ਕੇ ਹੀ ਆ ਘਰ ਉਹਨਾਂ ਦਾ।
ਠੀਕ ਆ।
ਹਾਂ, 19 ਕਿਲੋ ਦੁੱਧ ਆਪਾਂ ਵੀਰੇ ਪਹਿਲੇ ਸੂਏ ਚਵਾ ਕੇ ਦਿੱਤਾ ਸੀਗਾ।
ਠੀਕ ਆ, 19 ਲੀਟਰ।
ਥੋੜੀ ਵੇਖਣ 'ਚ ਹਰੇਕ ਬੰਦਾ ਇਹ ਕਹੂਗਾ ਵੀ ਨਹੀਂ ਯਾਰ, ਦੂਜਾ ਨਹੀਂ ਤੀਜਾ ਹੋ ਸਕਦੀ ਆ।
ਠੀਕ ਆ।
ਪਰ ਮੇਰੇ ਕੋਲੇ ਵੀਰੇ ਪੁੱਜ ਕੇ ਬਣੀ ਸੀਗੀ।
ਠੀਕ ਆ।
ਠੀਕ ਹੈ, ਤੇ ਹੈ ਸੂਆ ਰੀਜਨਲ ਹੀ ਦੂਜਾ, ਮੰਨਣ ਨੂੰ ਬੇਸ਼ੱਕ ਕੋਈ ਭਲਾ ਤੀਜਾ ਮੰਨ ਕੇ ਲਵੇ, ਉਹ ਆਪਾਂ ਨੂੰ ਕੋਈ ਪ੍ਰੋਬਲਮ ਨਹੀਂ, ਹਨਾ।
ਠੀਕ ਆ, ਸੂਆ ਦੂਜਾ ਹੀ ਆ।
ਹਾਂ, ਸੂਆ ਵੀਰੇ ਦੂਜਾ ਹੀ ਸੂਈ ਹੈ।
ਠੀਕ ਆ।
ਹਾਂ, ਤੇ ਬਾਕੀ ਸੀ 19 ਕਿਲੋ ਵੀਰੇ ਮੈਂ ਚਵਾ ਕੇ ਦਿੱਤਾ ਜੀ।
ਪਹਿਲੇ ਸੂਏ ਬਈ ਕਿੰਨਾ ਕੁ ਦੁੱਧ ਕੱਢਤਾ ਸੀ? 19 ਲੀਟਰ ਆਪਾਂ ਚਵਾ ਕੇ ਦਿੱਤਾ ਸੀ।
ਹਾਂਜੀ, ਹਾਂਜੀ ਵੀਰੇ।
ਠੀਕ ਆ, ਇੱਕ ਵਾਰੀ ਗੱਲ ਕਰ ਲਓ ਬਾਈ। 19 ਲੀਟਰ ਆਪਾਂ ਚਵਾ ਕੇ ਦਿੱਤਾ।
ਚਵਾ ਕੇ ਦਿੱਤਾ ਵੀਰੇ।
ਠੀਕ ਆ। ਐਤਕੀ ਕੀ ਅਨੁਮਾਨ ਕਰਦੇ ਆ ਬਈ, ਕਿੰਨਾ ਕੁ ਦੁੱਧ?
ਰਵਿੰਦਰ ਵੀਰੇ, 19 ਤੋਂ ਤਾਂ ਤਾਂਹ ਕੱਢੂ ਕੱਢੂ।
ਠੀਕ ਆ।
ਪਰ ਵੀਰੇ 20 ਲੀਟਰ ਭਲਾ ਕੋਈ ਡੱਬੇ ਮਾਰ ਕੇ ਲੈ ਜੇ, ਅੱਜ ਕੱਲ ਦੀ ਸੂਈ ਹੈ ਵੀਰੇ ਹਜੇ।
ਠੀਕ ਆ।
ਠੀਕ ਹੈ, ਤੇ 14 ਲੀਟਰ ਬੌਲਾ ਹੁਣ ਤਿਆਰ ਹੈ ਵੀਰੇ।
ਠੀਕ ਆ, 14 ਲੀਟਰ ਜਾਣੀ ਕਿ ਹੁਣ ਤਿਆਰ ਆ ਇਸ ਵਕਤ।
ਹਾਂ, ਤਿਆਰ ਹੈ ਵੀਰੇ।
ਤੇ 20 ਲੀਟਰ ਦੇ ਡੱਬੇ ਮਰਾ ਕੇ ਦੇ ਦਿਆਂਗੇ?
ਹਾਂ, ਹਾਂ, ਹਾਂ।
ਕਿੰਨੇ ਦਿਨਾਂ ਨੂੰ
ਦੋ ਤਿੰਨ ਡੰਗ ਜਿੰਨੇ ਮਰਜ਼ੀ ਚੋਵੇ, ਅਗਲੇ ਨੇ ਰੁਪਈਏ ਭਰਨੇ ਵੀਰੇ ਆਪਾਂ ਨੂੰ, ਹਨਾ।
ਠੀਕ ਆ।
ਹਾਂ, ਹਾਂ, ਹਾਂ। ਬਾਕੀ ਸੀਲ ਠੰਡੀ ਇੰਨੀ ਕੁ ਹੈ, ਬੇਸ਼ੱਕ ਚੋਂਦੇ ਚੋਂਦੇ ਬਾਲਟੀ ਥੱਲੇ ਰੱਖ ਕੇ ਤੇ ਭਲਾਂ ਦੀ ਕੋਈ ਇੱਕ ਅੱਧਾ ਕੰਮ ਹੋਰ ਕਰਿਆ, ਇਹਨੇ ਉੱਥੇ ਹੀ ਖੜੀ ਰਹਿਣਾ।
ਹਾਂ ਜੀ। ਠੀਕ।
ਹਾਂ ਵੀਰੇ, ਇਹ ਜੀ।
ਤੇ ਜੇਰ ਜੂਰ ਓਕੇ ਆ ਬਾਈ?
ਪੂਰੀ ਵੀਰੇ, ਵੀਡੀਓ ਆਪਣੇ ਕੋਲੇ ਪ੍ਰੋਪਰ, ਕੋਈ ਕਿਸੇ ਪ੍ਰਕਾਰ ਦਾ ਕੋਈ ਇਸ਼ੂ ਨਹੀਂ।
ਠੀਕ ਆ। ਲਓ ਵੀ ਸੱਜਣੋ, ਬਾਈਆਂ ਦਾ ਵੀਡੀਓ ਬਣਾਈ ਹੋਈ ਹੈ ਜੇਰ ਦੀ ਪ੍ਰੋਪਰ, ਜੇਰ ਜੂਰ ਓਕੇ ਆ। ਦੁੱਧ ਬਾਈਆਂ ਦਾ 20 ਲੀਟਰ ਤੋਂ ਦੋਸਤੋ ਬਾਹਰ ਪਾ ਦੇਣਾ ਇਹਨੇ, ਬਾਕੀ ਚਵਾ ਕੇ ਦੇ ਦਿਆਂਗੇ ਬਾਈਆਂ ਦਾ 2-4 ਦਿਨਾਂ ਨੂੰ।
ਬਾਕੀ ਵੀਰੇ ਫੈਂਟ ਵਾਲੀ ਆਪਣੇ ਤਾਂ ਚੱਲ ਪਿੰਡ 'ਚ ਹੀ ਰਹੀ ਹਨਾ।
ਠੀਕ ਹੈ।
ਆਪਣੇ ਇੱਥੇ ਮੁੰਡਾ ਲਵਲੀ, ਉਹਦੀ ਡੇਅਰੀ ਤੇ ਪਾ ਕੇ ਆਉਂਦੇ ਰਹੇ ਬੰਦੇ, ਪੰਜ ਫੈਂਟ ਹੁੰਦੀ ਰਹੀ ਵੀਰੇ।
ਠੀਕ ਹੈ, ਪੰਜ ਫੈਂਟ ਆਉਂਦੀ ਰਹੀ ਹੈ। ਹਾਂ। ਲਓ ਵੀ ਸੱਜਣੋ, ਫੈਂਟ ਵੀ ਚੰਗੀ ਆਉਂਦੀ ਰਹੀ ਹੈ ਤੇ ਥਣ ਹਵਾਨਾ ਵਿਖਾਉਣੇ ਆ ਦੋਸਤੋ, ਬਹੁਤ ਸੋਹਣਾ ਥਣ ਹਵਾਨਾ, ਮੋਟਾ ਮੋਟਾ ਥਣ ਆ ਦੋਸਤੋ, ਮੁੱਠੀ ਚਵਾਈ ਵਾਲਾ ਵੇਖ ਸਕਦੇ ਆ, ਬਹੁਤ ਸੋਹਣਾ ਦੋਸਤੋ।
ਵੀਰੇ ਆਪਾਂ ਇਹਦੇ ਵਿੱਚ ਹੀ ਚਵਾਈ ਕਰਕੇ ਵਿਖਾ ਦਿੰਨੇ ਇਹਨਾਂ ਨੂੰ। ਬੰਦੇ ਦੀ ਧਾਰ ਵੇਖ ਵੀਰੇ।
ਧਾਰ ਵੇਖ ਸਕਦੇ ਆ ਦੋਸਤੋ।
ਐ ਗੰਨੇ ਵਾਂਗੂ ਵਰਦੀ ਵੀਰੇ।
ਕੱਚਾ ਥਾਂ ਹੋਵੇ ਨਾ ਟੋਏ
ਤੇ ਪੱਟ ਦੂਗੀ ਵੀਰੇ।
ਵੇਖ ਸਕਦੇ।
ਵੇਖ ਵੀਰੇ।
ਬਹੁਤ ਸੋਹਣੀ ਧਾਰ ਆ ਦੋਸਤੋ। ਬਾਕੀ ਦੋਸਤੋ ਦੁਪਹਿਰ ਦਾ ਵੇਲਾ, ਜੇ ਆਪਾਂ ਗੱਲ ਕਰ ਲਈਏ 2 ਵਜੇ, ਉਸ ਢੰਗ ਨਾਲ ਜੱਜਮੈਂਟ।
ਜਦੋਂ ਨੂੰ ਸ਼ਾਮ ਹੋਣੀ ਵੀਰੇ, ਠੀਕ। ਬੈਠ ਦੀ ਗੱਲਬਾਤ ਕੁਝ ਹੋਰ ਹੀ ਹੋਣੀ।
ਵੇਖ ਸਕਦੇ ਆ ਬਈ ਮਗਰ ਦਾਗ ਜਿਹਾ ਕਾਹਦਾ?
ਇਹ ਵੀਰੇ ਪ੍ਰਿੰਟ ਹੀ ਇਹਦਾ, ਕੋਈ ਚੱਕਰ ਨਾ, ਨਾ, ਨੇੜੇ ਹੋ ਕੇ ਵਿਖਾ ਦੇ ਵੀਰੇ।
ਠੀਕ ਹੈ, ਰੰਗ ਹੀ ਐਸਾ।
ਹਾਂ, ਰੰਗ ਹੈ ਵੀਰੇ।
ਠੀਕ ਹੈ, ਰੰਗ ਹੀ ਦੋਸਤੋ ਐਸਾ, ਹਵਾਨੇ ਦੇ ਉੱਤੇ ਡੱਬ ਆ ਤੇ ਵੈਸੇ ਐਂ ਲੱਗਦਾ ਜਿਵੇਂ ਕੁਝ ਲੱਗਿਆ ਹੁੰਦਾ ਜਾਂ ਕੋਈ ਦਾਗ ਦਾ ਕਾਸੇ ਦਾ ਹੁੰਦਾ, ਰੰਗ ਹੀ ਐਸਾ। ਵੇਖ ਸਕਦੇ ਆ, ਬਹੁਤ ਸੋਹਣਾ ਦੋਸਤੋ ਥਣ ਲੱਗਿਆ ਮੁੱਠੀ ਚਵਾਈ ਵਾਲਾ, ਕੱਲਾ ਕੱਲਾ ਥਣ ਆ ਦੋਸਤੋ, ਜੋਸ਼ ਵਾਲਾ ਹਵਾਨਾ ਪੂਰਾ। ਹਜੇ ਦੁਪਹਿਰ ਦੇ 2 ਵਜੇ ਆ, ਉਸ ਢੰਗ ਨਾਲ ਜੱਜਮੈਂਟ ਲਾਇਓ ਜੇ।
ਵੀਰੇ ਚਾਰੂ ਇੰਨੀ ਕਾ ਵੀ ਜੋ ਤੁਹਾਡਾ ਜੀ ਕਰਦਾ ਉਹ ਪਾ ਲਓ।
ਠੀਕ।
ਇਹ ਨਹੀਂ ਵੀ ਸਰੋਂ ਦੀ ਖਾਣੀ ਆ, ਵੜੇਵਿਆਂ ਦੀ ਨਹੀਂ ਖਾਣੀ।
ਠੀਕ।
ਜੋ ਕੁਝ ਤੁਹਾਡਾ ਮਨ ਕਰਦਾ ਵੀਰੇ, ਸਿੱਟੀ ਜਾਓ, ਇਹ ਖਾਈ ਜਾਓ।
ਲਓ ਵੀ ਸੱਜਣੋ, ਜਿਹੜਾ ਕੁਝ ਮਰਜ਼ੀ ਪਾ ਦੇ ਬਾਈਆਂ ਦਾ, ਉਹੀ ਇਹਦੇ ਹਾਜ਼ਮ ਕਰ ਜਾਣਾ।
ਵੀਰੇ, ਦੁੱਧ ਤਾਂ ਉਹ ਜਾਨਵਰ ਹੀ ਕੱਢੂ ਜਿਹੜਾ ਖਾਂਦਾ ਪੀਂਦਾ।
ਸਹੀ ਗੱਲ ਆ,
ਠੀਕ ਹੈ ਨਾ? ਜੇ ਖਾਊ ਪੀਊ ਨਾ ਤਾਂ ਦੁੱਧ ਵੀ ਕੀ ਕੱਢੂ? ਮੈਂ ਵੀ ਕਹਿ ਦੂੰਗਾ ਜੇ ਖਾਊ ਨਾ ਤਾਂ ਕੀ ਕੱਢੂ। ਪਰ ਇਹ ਜਾਨਵਰ ਖਾਣ ਪੀਣ ਵਾਲਾ ਵੀਰੇ।
ਲਓ ਬਈ, ਜਿੰਨਾ ਮਰਜ਼ੀ ਦੋਸਤੋ ਬਾਈਆਂ ਦਾ ਸਿੱਟੀ ਆਓ ਜੇ, ਓਨਾ ਹੀ ਇਹਨੇ ਖਾ ਜਾਣਾ। ਤੇ ਦੁੱਧ ਵੀ ਵਾਕਈ ਗੱਲ ਆ, ਉਹ ਨਹੀਂ ਕੱਢਣਾ ਜਿਹੜਾ ਕੁਝ ਖਾਊਗਾ ਹੀ।
ਤੇ ਧਾਰ ਵੀਰੇ ਦੱਸ ਦੇ ਤੂੰ ਭੈਣ ਚੋ ਲੱਗੀ ਇੱਕ ਨੰਬਰ ਕਿ ਨਹੀਂ ਲੱਗੀ?
ਮੈਂ ਨਾ ਧਾਰ ਬਹੁਤ ਇੱਕ ਨੰਬਰ ਆ, ਬਾਕੀ ਤੁਸੀਂ ਆ ਕੇ ਇੱਥੇ ਚਵਾਈ ਕਰਕੇ ਵੇਖੋ ਜੀ।
ਇੱਥੇ ਵੀਰੇ ਮਨ ਖੁਸ਼ ਹੋ ਕੇ ਜਾਊਗਾ।
ਮਨ ਖੁਸ਼ ਹੋ ਜੂ, ਬਾਈ ਦੀ ਗੱਲ ਸਹੀ ਆ। ਤੇ ਤੋਰ ਕੇ ਵਿਖਾਉਣੇ ਆ ਤੁਹਾਨੂੰ। ਲੈ ਵੀ ਤੋਰ ਲਈ ਕੇਰਾਂ, ਤੁਰੀ ਜਾਂਦੀ ਤਾਂ ਤੁਸੀਂ ਅਨੁਮਾਨ ਲਾਉਣਾ ਵੀ ਉਸ ਢੰਗ ਨਾਲ ਜੱਜਮੈਂਟ ਲਾਇਓ ਜੇ ਵੀ, ਕਿਉਂਕਿ ਦੁਪਹਿਰ ਦੇ 2 ਵਜੇ ਆ ਹਜੇ ਦੋਸਤੋ ਵੀ ਲਗਭਗ।
ਉਹ ਵੀ ਵਿਆਹ ਤੇ ਜਾਣਾ ਕਰਕੇ ਵੀਡੀਓ ਟਾਈਮ ਨਾਲ ਬਣਾਉਣਾ ਪਿਆ, ਨਹੀਂ ਆਪਾਂ ਲੇਟ ਬਣਾ ਲੈਂਦੇ।
ਠੀਕ। ਬਾਈ ਨੇ ਨਾ ਵਿਆਹ ਜਾਣਾ, ਇਸੇ ਕਰਕੇ ਬਾਈ ਕਹਿੰਦਾ ਵੀਡੀਓ ਦਾ ਟਾਈਮ ਉਸ ਢੰਗ ਨਾਲ ਦਿੱਤਾ ਸੀਗਾ। ਤੇ ਜੇ ਲੇਟ ਬਣੀ ਹੁੰਦੀ ਸ਼ਾਮ ਤਾਈਂ ਇਹਨੇ ਬਹੁਤ ਸੋਹਣੀ ਤਿਆਰ ਹੋਣਾ ਸੀਗਾ। ਵੇਖ ਸਕਦੇ ਆ ਹਰੇਕ ਗੇੜੇ ਦੋਸਤੋ ਚੰਗੇ ਤੋਂ ਚੰਗਾ ਪਸ਼ੂ ਹੁੰਦਾ ਬਾਈ ਕੋਲੇ। ਤੇ ਅੱਜ ਫੇਰ ਵੇਖ ਸਕਦੇ ਆ ਬਹੁਤ ਸੋਹਣਾ ਹਵਾਨਾ ਦੋਸਤੋ, ਐ ਸੇਮ ਸਾਈਜ਼ ਦੇ ਵਿੱਚ ਥਣ ਆ, ਕੱਲਾ ਕੱਲਾ ਥਣ ਆ, ਪੂਰਾ ਮੋਟਾ ਵੇਖ ਸਕਦੇ ਆ। ਬਾਕੀ ਕੱਦ ਕਾਠ ਦੀ ਗੱਲ ਕਰ ਲਈਏ ਪੂਰਾ ਵੱਡਾ। ਲੈ ਵੀ ਮੋੜ ਲਈ, ਵੇਲ ਵੂਲ ਵੀ ਨਹੀਂ ਛੋਟੀ ਦੋਸਤੋ।
ਲੰਮੀ ਲੰਮੀ ਪੂਰੀ ਹੈ ਵੀਰੇ।
ਪੂਰੀ ਲੰਮੀ ਆ।
ਇੰਨੀ ਜਾਨ ਵਾਲੀ ਵੀਰੇ, ਕੋਈ ਸੂਆ ਸਾ ਨਹੀਂ ਬਣਾਇਆ ਵੈੜ ਨੇ।
ਦੂਜਾ ਸੂਆ ਸੂਈ ਆ, ਬਾਈਆਂ ਦਾ ਕੋਈ ਸੂਆ ਨਹੀਂ ਬਣਾਇਆ। ਵਾਕਿਆ ਸਹੀ ਗੱਲ ਆ, ਨਾ ਹੀ ਕੋਈ ਐਡਾ ਇਹਨੂੰ ਬੱਚੇ ਦਾ ਇਸ਼ੂ ਆ, ਜੇ ਆਪਾਂ ਕਹਿ ਦਈਏ ਬੱਚੇ ਤੋਂ ਪਾਸੇ ਨਹੀਂ ਜਾਂਦੀ। ਠੰਡੇ ਪਸ਼ੂ ਦਾ ਦੋਸਤੋ ਇਹੀ ਹੁੰਦਾ ਵੀ ਜਿੱਥੇ ਮਰਜ਼ੀ ਕੋਈ ਲੈ ਜੇ ਤੇ ਜਿਵੇਂ ਮਰਜ਼ੀ ਕੋਈ ਚਵਾਈ ਕਰ ਲੇ। ਤੇ ਰੇਟ ਆਪਾਂ ਇਹਦਾ ਬਾਈ ਤੋਂ ਪੁੱਛਦੇ ਆਂ ਕੀ ਰੇਟ ਕਰਨਾ। ਬਾਈ, ਰੇਟ ਕੀ ਕਰ ਦਿਆਂਗੇ ਇਹਦਾ?
ਵੀਰੇ, ਰੇਟ ਜਮਾਂ ਜਾਇਜ਼ ਕਰਾਂਗੇ, ਆਪਾਂ ਨੂੰ ਵੀ ਭਾਅ ਚਾਹੀਏ ਵੈੜ।
ਠੀਕ ਹੈ।
ਤੇ ਭਾਅ ਵਾਲਾ ਹੀ ਰੇਟ ਕਰਾਂਗੇ ਆਪਾਂ, 85,000 ਮੁੱਲ ਕਰਾਂਗੇ।
85,000 ਦੀ। ਲਓ ਜੀ, 85,000 ਰੁਪਈਆ ਰੇਟ ਆ ਚਵਾਈ ਤੁਸੀਂ ਦੋ ਟਾਈਮ ਕਰ ਲਓ, ਤਿੰਨ ਟਾਈਮ ਕਰ ਲਓ ਜੀ। ਬਾਈਆਂ ਦਾ ਹੋਰ 5-6 ਦਿਨਾਂ ਨੂੰ 20 ਲੀਟਰ ਤੋਂ ਬਾਹਰ ਦੁੱਧ ਚਵਾ ਦਿਆਂਗੇ। ਇਸ ਵਕਤ ਬਾਈ 14 ਲੀਟਰ ਬੋਲਾ ਤਿਆਰ ਆ।
14 ਲੀਟਰ ਬੋਲਾ ਤਿਆਰ ਹੈ ਵੀਰੇ, ਠੰਡਾ।
ਠੀਕ ਹੈ, 14 ਲੀਟਰ ਬੋਲਾ ਬਾਈ ਇਸ ਵਕਤ ਤਿਆਰ ਆ। ਕੋਈ ਵੀਰ ਦੋਸਤੋ ਦੋ ਟਾਈਮ ਚੋ ਲਵੇ, ਤਿੰਨ ਟਾਈਮ ਚੋ ਲਵੇ। ਬੱਚਾ ਵੱਛਾ ਨਾ ਬਾਈ ਮਗਰ?
ਹਾਂ, ਬੱਚਾ ਵੱਛਾ ਵੀਰੇ।
ਬੱਚਾ ਦੋਸਤੋ ਵੱਛਾ ਮਗਰ। ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ। ਪਿੰਡ ਕਿੰਗਰੇ, ਜ਼ਿਲ੍ਹਾ ਫਰੀਦਕੋਟ ਆ ਦੋਸਤੋ। ਤੇ ਜਿਸ ਭਰਾ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਨੰਬਰ ਦੋਸਤੋ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ ਤੇ ਸਾਡੇ ਨਾਲ ਸੰਪਰਕ ਕਰ ਸਕਦੇ ਆ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਸੱਜਣੋ। ਮਿਲਦੇ ਆ ਆਉਣ ਵਾਲੀ ਨਵੀਂ ਵੀਡੀਓ ਨਾਲ।